ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਕੁਝ ਜਗਿਆਸੂ ਸਿੱਖ ਆਏ। ਉਹਨਾਂ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਅਸੀਂ ਸੰਸਾਰ ਵਿੱਚ ਦੇਖਦੇ ਹਾਂ ਕਿ ਹਰ ਕੋਈ ਮੰਗ ਰਿਹਾ ਹੈ, ਪਰ ਕੋਈ ਰੱਜ ਨਹੀਂ ਰਿਹਾ। ਕਿਰਪਾ ਕਰਕੇ ਸਾਨੂੰ ਉਹ ਜੁਗਤੀ ਦੱਸੋ ਕਿ ਅਸੀਂ ਕੀ ਮੰਗੀਏ, ਜਿਸ ਨਾਲ ਸਾਡਾ ਲੋਕ ਪਰਲੋਕ ਦੋਵੇਂ ਸਵਰ ਜਾਣ। ਤਦ ਗੁਰੂ ਸਾਹਿਬ ਨੇ ਬਹੁਤ ਪਿਆਰੀ ਜੁਗਤੀ ਦੱਸੀ। ਗੁਰੂ ਜੀ ਕਹਿੰਦੇ ਹਨ ਕਿ ਉਸ ਅਕਾਲ ਪੁਰਖ ਤੋਂ ਮੰਗੋ ਜੋ ਸਭ ਦਾ ਦਾਤਾ ਹੈ। ਬੰਦੇ ਤੋਂ ਮੰਗਣਾ ਵਿਅਰਥ ਹੈ, ਕਿਉਂਕਿ ਬੰਦਾ ਆਪ ਮੰਗਤਾ ਹੈ। ਮਾਨਸ ਤੇ ਕਿਆ ਮਾਂਗੋ ਕਿਆ ਤਿਸ ਪਾਸ। ਗੁਰੂ ਸਾਹਿਬ ਅਨੁਸਾਰ ਜੇਕਰ ਮੰਗਣਾ ਹੈ ਤਾਂ ਉਸ ਮਾਲਕ ਤੋਂ ਮੰਗੋ ਜਿਸ ਦੇ ਘਰ ਕਦੇ ਵੀ ਤੋਟ ਨਹੀਂ ਰਹਿੰਦੀ। ਇੱਕ ਵਾਰ ਸਿੱਖ ਨੇ ਪੁੱਛਿਆ, ਮਹਾਰਾਜ, ਅਸੀਂ ਕੀ ਮੰਗੀਏ? ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਸੰਸਾਰਿਕ ਪਦਾਰਥ ਮਾਇਆ ਮੰਗਣਾ ਤਾਂ ਦੁੱਖਾਂ ਨੂੰ ਸੱਦਾ ਦੇਣਾ ਹੈ। ਅਸਲ ਮੰਗਣ ਵਾਲੀ ਚੀਜ਼ ਨਾਮ ਹੈ, ਸੰਤੋਖ ਹੈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਜੇ ਪ੍ਰਭੂ ਦਾ ਨਾਮ ਮਿਲ ਜਾਵੇ ਤਾਂ ਮਨ ਦੀ ਭੁੱਖ ਮਿਟ ਜਾਂਦੀ ਹੈ, ਬਾਕੀ ਸਭ ਲੋੜਾਂ ਤਾਂ ਆਪ ਹੀ ਪੂਰੀਆਂ ਹੋ ਜਾਂਦੀਆਂ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਜੀਵਨ ਰਾਹੀਂ ਤੱਤੀ ਤਵੀ ਤੇ ਬੈਠ ਕੇ ਇਹ ਸਿਖਾਇਆ ਕਿ ਸਭ ਤੋਂ ਵੱਡੀ ਮੰਗ ਇਹ ਹੈ ਕਿ ਤੇਰਾ ਕੀਆ ਮੀਠਾ ਲਾਗੇ। ਜਦੋਂ ਮਨੁੱਖ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਸਿੱਖ ਲੈਂਦਾ ਹੈ ਤਾਂ ਉਸ ਨੂੰ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ, ਪ੍ਰਭੂ ਉਸ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਦਿੰਦਾ ਹੈ। ਅਸੀਂ ਅਕਸਰ ਰੱਬ ਕੋਲੋਂ ਚੀਜ਼ ਮੰਗਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਹਨ, ਰੱਬ ਨੂੰ ਹੀ ਮੰਗ ਲਵੋ। ਜੇ ਰੱਬ ਤੁਹਾਡਾ ਹੋ ਗਿਆ ਤਾਂ ਸਾਰੀ ਕਾਇਨਾਤ ਤੁਹਾਡੀ ਹੋ ਜਾਵੇਗੀ। ਇਹ ਦੁਨਿਆਵੀ ਚੀਜ਼ਾਂ ਦੀ ਬਜਾਏ ਨਾਮ ਮੰਗੋ, ਪਰਮਾਤਮਾ ਦੀ ਰਜ਼ਾ ਤੇ ਭਾਣੇ ਵਿੱਚ ਰਹਿਣਾ ਸਿੱਖੋ। ਭਿਖਾਰੀ ਬਣ ਕੇ ਨਹੀਂ, ਸਗੋਂ ਸ਼ਰਧਾ ਤੇ ਪ੍ਰੇਮ ਸਹਿਤ ਅਰਦਾਸ ਕਰੋ। ਵਾਹਿਗੁਰੂ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।